ਪ੍ਰੈਸ ਵਾਲੇ ਆ ਤੇ ਲੰਗਰ ਵਾਲੇ? ਲੰਗਰ। ਇਹ ਜੀ ਔਗਰੇ ਨੂੰ ਜਾਂਦੀ ਸਿੱਧੀ ਸੜਕ।
ਕੀ ਹਾਲ ਰਿਹਾ ਪਿੰਡ ਦਾ?
ਪਿੰਡ ਦਾ ਹਾਲ ਅੱਧਾ ਹੀ ਆ।
ਹਾਂ ਵੀ, ਪਾਣੀ ਕਿੰਨਾ ਕਿੰਨਾ ਆਇਆ ਈ?
ਪਾਣੀ ਤੇ ਬਥੇਰਾ ਸੀ, ਮੇਰੇ ਅੰਦਰ ਸਾਰੇ ਫਿਰ ਗਿਆ ਪਾਣੀ।
ਸਾਰੇ ਹਿਲ ਗਿਆ।
ਸਾਰੇ।
ਮੇਰਾ ਅੰਦਰ ਹੈ ਵੀ ਨੀਵਾਂ ਹੀ ਨਾ ਉਧਰੋਂ।
ਬੜਾ।
ਉਹ ਪਰਲੀ ਗਲੀ ਦੇ ਉੱਚਾ ਨਹੀਂ ਆ?
ਪਰਲੀ ਗਲੀ ਚ ਵੀ ਪੈ ਗਿਆ, ਉਰਲੀ ਗਲੀ ਚ ਵੀ ਪੈ ਗਿਆ, ਸਾਰੇ ਮੇਰੇ ਕੋਠੇ ਚ ਆਉਂਦੇ। ਮੈਂ ਆਪਣੇ ਤਾਏ ਦੇ ਘਰ ਰਹਿਣ ਡਿਆ ਹੁਣ।
ਉਹ ਤਰਪਾਲ ਤਰਪੂਲ ਲੈ ਕੇ ਪਾਣੀ ਹੁੰਦਾ।
ਤਰਪਾਲ ਦਿੱਤੀ, ਨਿੱਕੀ ਜਿਹੀ ਤਰਪਾਲ ਦਿੱਤੀ, ਉਹ ਚਿੱਟੀਆਂ ਚਿੱਟੀਆਂ ਨਿੱਕੀਆਂ ਨਿੱਕੀਆਂ, ਉਹ ਇੱਕ ਕਮਰੇ ਤੇ ਵੀ ਨੀ ਆਣ ਡਈ ਤੇ ਕੀ ਕਰਨਾ ਫਿਰ?
ਹਾਂ,
ਆਪ ਹੀ ਲਿਆ ਕੇ ਪਾ ਦੇਣੀ ਭੈਣ ਚੋ। ਤੈਨੂੰ ਪਤਾ
ਮੈਂ ਉਦਣ ਦਾ ਬਾਹਰ ਹੀ ਅੱਜ ਨਿਕਲਿਆ, ਮੇਰਾ ਦਿਲ ਨਹੀਂ ਕੀਤਾ, ਪਰ ਆਹ ਗੱਲ ਜੇ ਜਾਣ ਨੂੰ।
ਕੱਲ ਕੋਈ ਆਇਆ ਕਹਿੰਦਾ ਤਾਰ ਤਾਂ ਸੂਟਾਂ ਵੰਡ ਕੇ ਗਏ ਆ।
ਪਤਾ ਨਹੀਂ ਯਾਰ, ਕਲੋਨੀਆਂ ਚ ਸਾਨੂੰ ਕਿਸੇ ਨੂੰ ਪਤਾ ਹੀ ਨਹੀਂ, ਅਸੀਂ ਆਉਂਦੇ ਨਹੀਂ ਇੱਧਰ ਤੇ ਮੈਂ ਕਰਨਾ ਕੀ ਆ। ਕੋਈ ਸਾਨੂੰ ਉਹ ਸਿਰਫ ਰੱਸਾਂ ਦੇ ਪੈਕਟ ਦਿੰਦੇ ਭੌਂ ਭੌਂ ਕੇ।
ਇਹ ਤੁਸੀਂ ਹੈ ਜੀ, ਦੇਖ ਸਕਦੇ ਹੋ।
ਇਹ ਘਰਾਂ ਦਾ ਜ਼ਿਆਦਾ ਮਾੜਾ ਸੀ ਹਾਲ ਜੀ।
ਹੈਂ?
ਇਹ ਜਿਹੜੇ ਮਰਲਿਆਂ ਦਾ।
ਆਹੋ, ਬੜਾ ਇਹਨਾਂ ਦਾ ਤਾਂ ਸਾਡੇ ਨਾਲੋਂ ਵੀ ਜ਼ਿਆਦਾ ਮਾੜਾ ਏ।
ਇਹਦੇ ਡੁੱਬ ਗਏ ਪੂਰੇ।
ਮੈਂ ਤਾਂ ਆਪਣਾ ਸਮਾਨ ਥੋੜਾ ਬਹੁਤਾ ਨਾ ਉੱਚੇ ਥਾਂ ਕੀਤਾ, ਮੈਂ ਬੈਂਚ ਬੁੰਚ ਡਾਹ ਕੇ ਨੀ ਪੇਟੀਆਂ ਪੂਟੀਆਂ ਮੈਂ ਤਾਂ ਕੀਤੀਆਂ ਭਰਾ, ਤਿੰਨ ਪੇਟੀਆਂ ਸੀ ਤੇ ਮੈਂ ਕੀ ਕਰਦਾ, ਤਿੰਨਾਂ ਤੇ ਸਾਂਭਣਾ ਸੀ।
ਆਹੋ। ਉਹ ਤੇ ਆਈ ਹੈ।
ਯਕਦਮ ਮੇਰਾ ਖਲਾਰਾ ਪੈ ਗਿਆ। ਮੈਂ ਤੇ ਤਰਪਾਲਾਂ ਦੇ ਦੇਣਗੇ, ਚੱਲ ਮੈਂ ਝੱਕਦਾ ਨਹੀਂ ਕਿਸੇ ਨੂੰ, ਚੁਗਲਾ ਕਰਾਂਗੇ।
ਕੋਈ ਬੰਦਾ ਕਿੱਧਰ ਜਾਊਗਾ? ਆਹੋ। ਹੋਰ ਜੀ।
ਲੱਕੜ ਇਹ ਤੁਸੀਂ ਦੱਸੋ ਟੁੱਟੀ ਦੀ ਆ ਮੈਨੂੰ, ਇਹ ਬੰਨ ਤੁਸੀਂ ਦਾ ਟੁੱਟਿਆ ਜੀ ਇੱਥੋਂ।
ਇੱਧਰ ਵੀ ਟੁੱਟ ਗਈ, ਉੱਧਰ ਵੀ ਟੁੱਟ ਗਈ।
ਇਹ ਸਾਰੀ ਤੁਸੀਂ ਟੁੱਟ ਗਈ ਦੀ
ਯਾਰ, ਇਹ ਕੀ ਦੁਨੀਆ ਭੈਣ ਚੋ, ਸਰਕਾਰਾਂ ਕਰਾਉਂਦੀਆਂ ਹੀ ਕੱਖ ਨਹੀਂ ਭੈਣ ਚੋ।
ਇਹ ਤੁਸੀਂ ਸਾਰੀ ਟੁੱਟੀ ਦੀ ਆ ਔਗਰੇ ਵੱਲੋਂ, ਦੇਖ ਸਕਦੇ ਤੁਸੀਂ।
ਐਮਐਲਏ ਬਣ ਜਾਂਦੇ ਆ ਸਾਲੇ, ਮੰਤਰੀ ਬਣ ਜਾਂਦੇ ਆ, ਹੈਂ, ਤੇ ਧੁੱਸੀਆਂ ਬਾਰਡਰ ਦੀ ਕਹਿੰਦੇ ਇੱਥੇ ਕਰਾਂਦੇ ਭੈਣ ਚੋ।
ਸਾਰੀ ਤੁਸੀਂ ਰੁੜ ਗਈ ਦੀ ਹੈ।
ਇਹ ਜਿਹੜੀ ਸੇਫ ਚੀਜ਼ਾਂ ਉਹ ਕਰੋ ਭੈਣ ਚੋ, ਜਿਹੜੇ ਕੰਮ ਸਾਲੇ ਕਰਨ ਵਾਲੇ।
ਦੇਖ ਸਕਦੇ ਤੁਸੀਂ ਸਰ, ਤੁਸੀਂ ਦਾ ਕੀ ਹਾਲ ਹੋਇਆ।
ਇਹ ਮਾੜਾ ਹੀ ਹਾਲ ਆ, ਕਿੱਦਾਂ ਨਹੀਂ ਹੋਣਾ ਭੈਣ।
ਹੂੰ ਹੂੰ ਸੜਕ ਹੀ ਸਾਰੀ ਰੁੜ ਗਈ ਦੀ ਹੈ ਤੇ ਸੜਕ ਦੀ ਹਾਲਾਤ ਦੇਖੋ ਤੁਸੀਂ।
ਨਹੀਂ ਨਹੀਂ, ਇੰਨੀ ਰਾਤ ਨੂੰ ਆਇਆ ਜਾਏਗਾ, ਛੇਤੀ ਆ ਜਾਂਗੇ। ਘੰਟੇ 2 ਘੰਟੇ ਲੱਗ ਗਏ।
ਆਹ ਸੜਕ ਦੀ ਹਾਲਾਤ ਬਹੁਤੀ ਮਾੜੀ ਹੈ, ਦੇਖਾਂ ਰਾਤ ਨੂੰ ਆਉਣ ਵਾਲੀ ਆਈ ਨਹੀਂ ਸੜਕ।
ਰਾਤ ਨੂੰ ਫੇਰ ਨਾ ਫੇਰ ਆ।
ਬਾਰਿਸ਼ ਦਾ ਵੀ ਕੋਈ ਪਤਾ ਨਹੀਂ ਨਾ, ਬੱਦਲ ਦੇਖੋ ਕਿੰਨਾ ਹੋਇਆ। ਧੁੱਸੀ ਦਾ ਹਾਲ ਦੇਖ ਲਓ ਤੁਸੀਂ। ਇਹ ਜੀ ਧੁੱਸੀ ਦਾ ਹਾਲ ਦੇਖ ਲਓ। ਆ ਮਨੂੰ ਕਾਨੇ ਵੱਲ ਇੱਧਰ ਨੂੰ ਜਾਣਾ ਸੀ। ਹੈਂ? ਸਗੋਂ ਦਾ ਵੀ ਰਸਤਾ ਹੈਗਾ। ਉਹ ਪਿੱਛੇ ਆ ਸਾਡੇ। ਇਹ ਜੀ ਕਾਨੇ ਨੂੰ ਹੋ ਗਏ ਅਸੀਂ ਹੁਣ। ਕਾਨੇ ਵਾਲੀ ਸੜਕ ਹੈ, ਇੱਥੋਂ ਸਿੱਧਾ ਹੁਣ ਅਸੀਂ ਧੁੱਸੀ ਤੋਂ ਥੱਲੇ ਹੋ ਗਏ ਆ। ਹਾਂ, ਪਾਣੀ ਇੱਧਰ ਹੋ ਗਿਆ, ਉਹ ਆ ਗਿਆ, ਦੇਖਾਂ ਇੱਥੋਂ ਹੀ ਸਾਰਾ ਭਰ ਗਈ ਦੀ ਹੈ ਨਾ ਪੂਰੀ, ਸਾਰਾ ਭਰੇ ਦਾ ਇਹ।
ਮਾਰਾ ਵਿਚਾਰੇ ਆ ਸਨੀ ਵੇਲਾ ਘਰ ਵਿਚਾਰਾ। ਉਹਨਾਂ ਘਰ ਵਾਲੇ ਆ।
ਆ ਦੇਖ ਸਕਦੇ ਆ, ਪੂਰਾ ਘਰ ਡੁੱਬੇ ਦਾ ਦੇਖ ਸਕਦੇ ਕੰਧਾਂ ਤੋਂ ਤੁਸੀਂ ਸਾਰਾ ਲਾ ਸਕਦੇ ਆ। ਇੰਨਾ ਨੀਵਾਂ ਨਾ ਇੱਥੋਂ ਬਹੁਤ ਜ਼ਿਆਦਾ। ਸਾਰਾ ਘਰ ਡੁੱਬੇ ਦਾ ਹੋਣਾ ਨਾ ਮਨਵਾ। ਬਹੁਤ ਮਾੜੀ ਹਾਲਾਤ ਹੈ।
ਭੂਆ ਹੁਣ ਚੱਲੀਏ।
ਹੂੰ। ਭੂਆ ਕੇ ਦੇਖ ਕੇ ਆਈਏ ਫਿਰ, ਦੇਖ ਆਨੇ ਭੂਆ ਕੇ ਵੀ। ਸਾਡੀ ਭੂਆ ਵੀ ਇਸ ਪਿੰਡ ਵਿੱਚ ਰਹਿੰਦੀ ਆ। ਇਹ ਕਾਨੇ ਤੋਂ ਜੈਨਪੁਰ ਨੂੰ ਸਿੱਧੀ ਸੜਕ
ਉੱਥੇ ਹੀ ਉਹ ਕਿਤੇ।
ਹੈ। ਹੌਲੀ ਚਲਾਈਦਾ, ਮੈਂ ਚੁੱਕੇ ਦਾ ਕੱਪੜੇ ਦਾ। ਇਹ ਪਿੰਡ ਜੈਨਪੁਰ ਦੀ ਸੜਕ ਹੈ, ਪਿੰਡ ਜੈਨਪੁਰ।
ਇਹ ਬਣਾਈ ਬਾਂਸ
ਹੂੰ।
ਲੱਗਦੇ ਮਨੇ ਹਾਂ, ਪਾਣੀ ਬਹੁਤ ਘੇਰਾ ਇੱਥੇ ਵੀ।
ਹੂੰ।
ਉਧਰ ਪਿੱਛੋਂ ਦਰਿਆ ਪੈ ਜਾਂਦਾ।
ਆਹੋ, ਇਹਦੇ ਪਿੱਛੇ ਤੇ ਦਰਿਆ ਆ ਸਾਰਾ ਇਹਦਾ।
ਰੈਸਕਿਊ ਟੀਮਾਂ ਉਹਦੇ ਪਿੱਛੇ ਅੱਗੇ ਵੀ ਚਲੀ ਗਈਆਂ।
ਹੂੰ।
ਲੰਗਰ ਵਾਲੀਆਂ ਟੀਮਾਂ ਜੋ ਕੋ ਵੰਡਦੇ ਆ।
ਹਰ ਥਾਂ, ਹਰ ਪਿੰਡ 'ਚ ਸਾਡੇ ਸੇਵਾਦਾਰ ਲੱਗੇ ਦੇ ਆ, ਸੰਸਥਾਵਾਂ ਵਾਲੇ, NGO ਵਾਲੇ। ਦੇਖ ਸਕਦੇ ਹੋ ਤੁਸੀਂ।
ਕਿਸਾਨ ਜਥੇਬੰਦੀਆਂ।
ਦੇਖ ਸਕਦੇ ਹੋ, ਕਿਸਾਨਾਂ ਦੀਆਂ ਫਸਲਾਂ ਸਾਰੀਆਂ ਖਰਾਬ ਹੋ ਗਈਆਂ ਹੈ ਨਾ।
ਜੀ ਇੱਥੋਂ ਅੱਗੇ ਪਿੰਡ ਸਟਾਰਟ ਹੋ ਜਾਂਦਾ ਆ ਫਰੀਦਪੁਰ ਠੱਠੀ। ਉਹ ਪਿੱਛੇ ਆ। ਨਹੀਂ, ਉਹ ਉੱਥੋਂ ਕਹਿੰਦੇ ਆ, ਉਹ ਇੱਧਰ ਨੂੰ ਜਿਹੜੀ ਸੜਕ ਜਾਂਦੀ ਨੀ ਰਾਮਪੁਰ ਵੱਲ ਨੂੰ, ਉੱਥੋਂ ਪਾੜ ਪੈ ਗਿਆ ਆ।
ਉਹ ਉੱਥੋਂ ਸਾਗਰ ਬਰਗਰ।
ਆਹੋ, ਉੱਥੋਂ ਪਾੜ ਪਿਆ ਆ, ਉੱਥੋਂ ਟੁੱਟ ਗਈ ਦੀ ਸੜਕ। ਇਹ ਸਾਰੀ ਸਾਫ ਆ, ਇਹ ਸਾਫ ਆ ਸਾਰੀ। ਦੇਖ ਸਕਦੇ ਹੋ ਪਾਣੀ ਪਾਣੀ ਹੋਇਆ ਇੱਧਰ ਵੀ।
ਪੰਜਾਬ
ਹੌਲੀ ਹੌਲੀ।